ਮੈਨੂੰ ਪਤਾ ਤੇਰੇ ਕੋਲੇ ਕੈਮਰੇ, ਕੋਈ ਸਿਆਣਪ ਵਾਲੀ ਗੱਲ ਨਹੀਂ, ਸਿਆਣਪ ਵਾਲੀ ਗੱਲ ਐਵੇਂ ਨਹੀਂ।
ਕੀ ਗਲਤੀ ਹੋ ਗਈ ਸੀ? ਜਿਹੜਾ ਇਮਾਨਦਾਰ ਬੰਦਾ ਸੀ ਜੇਲ੍ਹ ਤੱਕ ਤਾਂ ਜਿਹੜੇ ਡੇਢ ਡੇਢ ਲੱਖ ਬਦਲੀਆਂ ਦਾ ਲੈਂਦੇ ਸੀਗੇ, ਉਹ ਤੁਹਾਡੇ ਖੱਬੇ ਸੱਜੇ ਬਹਿੰਦੇ ਨੇ ਜੀ। ਜਵਾਬ
ਮੇਰੇ ਮੈਂ ਨਾ ਉਹ ਵੀਡੀਓ ਵੇਖੀ ਹੈ ਤੇ ਨਾ ਮੈਂ ਹਾਂਜੀ ਹਾਂਜੀ।
ਮੈਂ ਦਿਖਾ ਨਹੀਂ ਮਾਨਸਾ ਵਾਸੀਆਂ ਨੇ ਮੰਤਰੀ ਬਣਾ ਕੇ ਭੇਜਿਆ ਸੀ ਸਰ।
ਮੈਨੂੰ ਮਾਨਸਾ ਵਾਸੀ ਜਾਣ।
ਚੋਣ ਨਿਸ਼ਾਨ ਆਪਣਾ ਝਾੜੂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁੱਡੀਆਂ ਸਾਹਿਬ, ਮਾਨਸਾ ਵਾਸੀਆਂ ਤੋਂ ਕੀ ਗਲਤੀ ਹੋ ਗਈ ਸੀ ਜੀ? ਸਵਾ ਲੱਖ ਦੇ ਡਾਕਟਰ ਵਿਜੇ ਸਿੰਗਲਾ ਨੂੰ ਜਿਤਾਇਆ ਸੀ, ਮੰਤਰੀ ਬਣਾਇਆ ਸੀਗਾ ਸੀ ਨੇ। ਕੀ ਗਲਤੀ ਹੋ ਗਈ ਸੀ? ਜਿਹੜਾ ਇਮਾਨਦਾਰ ਬੰਦਾ ਸੀ ਜੇਲ੍ਹ ਤੱਕ ਤਾਂ ਜਿਹੜੇ ਡੇਢ ਡੇਢ ਲੱਖ ਬਦਲੀਆਂ ਦਾ ਲੈਂਦੇ ਸੀਗੇ, ਉਹ ਤੁਹਾਡੇ ਖੱਬੇ ਸੱਜੇ ਬਹਿੰਦੇ ਨੇ ਜੀ। ਜਵਾਬ ਦਿਓ ਸਰ।
ਮੇਰੇ ਮੇਰੇ ਖੱਬੇ ਸੱਜੇ
ਉਹ ਖੱਟੀ ਪੱਗ ਵਾਲਾ ਮੁੰਡਾ ਕਿਹੜਾ? ਵੀਡੀਓ ਵਾਇਰਲ ਹੋਈਆਂ ਨੇ ਜੀ ਉਹਨਾਂ ਦੀਆਂ।
ਨਹੀਂ, ਮੇਰੇ ਖੱਬੇ ਸੱਜੇ ਕਿਸੇ ਨੇ ਨਹੀਂ ਬੈਠਾ ਤੇ ਨਾ ਮੈਨੂੰ ਰੂੜ ਲੱਗਦਾ ਕਿਸੇ ਦਾ।
ਉਹ ਨਹੀਂ ਨਹੀਂ ਸਰ, ਉਹ ਵੀਡੀਓ ਵਾਇਰਲ ਹੋਈਆਂ ਨੇ ਸਰ, ਬਕਾਇਦਾ ਸਭ ਪਤਾ ਹੈਗਾ।
ਨਹੀਂ, ਮੇਰੇ ਮੈਂ ਨਾ ਉਹ ਵੀਡੀਓ ਵੇਖੀ ਹੈ ਤੇ ਨਾ ਮੈਂ
ਮੈਂ ਦਿਖਾ ਨਹੀਂ
ਆ ਮੁੰਡੇ ਨੂੰ ਭੇਜ ਦਵਾਂ ਆਪ ਬਾਈ ਨਾਲ ਗੱਲ ਕਰੀ ਜਾ।
ਕਿੰਨੇ ਨੇ ਜੀ ਇਹ?
ਇਹ ਤੀਹ ਹੈ ਜੀ, ਠੀਕ ਹੈ। ਇੱਕ ਬਾਕੀ ਉਹਨਾਂ ਨੂੰ ਕਹਿ ਦਿਓ ਵੀ ਜਿਹੜਾ ਵੀ ਹੁਕਮ ਹੋਇਆ ਗਾ, ਠੀਕ ਹੈ।
ਬਾਕੀ ਉਹਨਾਂ ਨੇ ਉਹ ਕਿਹਾ ਜੀ ਕਿ ਆਪਣਾ ਡੇਢ ਦੇ ਵਿੱਚ ਹੋ ਜਾਊਗਾ।
ਡੇਢ ਚ ਹੋ ਜੂਗਾ, ਬਸ ਠੀਕ ਆ, ਕੋਈ ਦਿੱਕਤ ਨਹੀਂ।
ਹਾਂ, ਠੀਕ ਹੈ ਜੀ।
ਹੈ ਜੀ ਹੈ ਜੀ,
ਆ ਕਰੋ ਜੀ।
ਇੱਕ ਸਵਾਲ ਆ ਜੀ ਮੇਰਾ।
ਤੁਸੀਂ ਕਰ ਲਓ।
ਦੇਖੇ ਸਾਰੇ ਪਿੰਡ ਦਾ ਜੀ, ਕੋਈ ਇਕੱਲਾ ਮੇਰੇ ਦਾ ਨਹੀਂ ਹੈਗਾ। ਤੇ ਜਿਹੜੀ ਆ ਲਾਈਨ ਆਉਂਦੀ ਹੈ ਜੀ
ਦੇਖੋ ਬਾਈ ਜੀ।
ਬਿਜਲੀ ਵਾਲੀ, ਇਹਦੇ ਵਿੱਚੋਂ ਚਾਰ ਘੰਟੇ ਮਤਲਬ ਵੀ ਚਾਰ ਗੇਲੀ ਮਿੰਤੀ ਹੋ ਗਈ, ਕੇਬਲ ਨਹੀਂ ਪਾਈ ਉਹਨਾਂ ਨੇ।
ਬਾਈ ਜੀ ਵੇਖੋ, ਬਹੁਤ ਲੰਮੇ ਸਮੇਂ ਦਾ ਕੰਮ ਆ, ਮੇਰੇ ਕੋਲ ਹੋਣਾ, ਮੇਰੇ ਕੋਲ ਹੋਣਾ ਹੈ, ਤੁਸੀਂ ਮੈਨੂੰ ਦੱਸੋਗੇ।
ਮੰਡੀ ਦਾ ਮਸਲਾ ਸੀ ਸਰ ਸਾਡਾ, ਲਗਭਗ ਚਾਰ ਮਹੀਨੇ ਚੱਲੀ ਗਿਆ ਜੀ। ਕਿਸੇ ਤੁਹਾਡੇ ਚੇਅਰਮੈਨ ਨੇ ਨਹੀਂ ਸਾਡੀ ਗੱਲ ਸੁਣੀ ਜੀ।
ਅਸੀਂ ਸਾਰੀਆਂ ਸਰਕਾਰਾਂ ਕੋਲੇ ਪਾਏ, ਦੇਖ ਅਸੀਂ ਤੁਹਾਡੀ ਪਾਰਟੀ 'ਚ ਨਹੀਂ ਆਈ।
ਇੱਕ ਮਿੰਟ, ਇੱਕ ਜਣਾ ਗੱਲ ਕਰ ਲੈ ਯਾਰ, ਇਹ ਤੇਰੀ ਕੋਈ ਸਿਆਣਪ ਨਹੀਂ ਗੱਲ। ਮੈਨੂੰ ਪਤਾ ਤੇਰੇ ਕੋਲੇ ਕੈਮਰੇ, ਕੋਈ ਸਿਆਣਪ ਵਾਲੀ ਗੱਲ ਨਹੀਂ, ਸਿਆਣਪ ਵਾਲੀ ਗੱਲ ਐਵੇਂ ਨਹੀਂ। ਮੇਰੇ ਨਾਲ ਜਿਹੜੀ ਮੇਰੇ ਤੇ ਕੱਢ ਨੁਕਸ
ਨਹੀਂ ਮੇਰੀ ਗੱਲ ਦੇਖ, ਆਪਾਂ ਉਹ
ਸਰ ਸਰ ਤੁਹਾਡੀ ਰਿਸਪੈਕਟ ਕਰਦੇ ਹਾਂ ਅਸੀਂ, ਠੀਕ ਹੈ ਨਾ?
ਜਿਹੜਾ ਕੱਢਦਾ ਕੱਢਦੇ ਯਾਰ। ਨਹੀਂ ਫਿਰ ਤੂੰ ਰਿਸਪੈਕਟ ਨਹੀਂ ਤਾਂ
ਨਹੀਂ ਜੀਵਨ ਗੱਲ ਸੁਣ, ਆਪਾਂ ਦੇਖ ਆਪਾਂ ਉਹ ਐਵੇਂ ਐਵੇਂ
ਮਾਨਸਾ ਵਾਸੀਆਂ ਨੇ ਮੰਤਰੀ ਬਣਾ ਕੇ ਭੇਜਿਆ ਸੀ ਸਰ
ਮੈਨੂੰ ਮਾਨਸਾ ਵਾਸੀ ਜਾਣ, ਮੈਂ ਮਾਨਸਾ ਵਾਸੀਆਂ ਕੋਲ, ਮੈਂ ਮਾਨਸਾ ਵਾਸੀ ਆਪਦੀ ਬੇਇੱਜ਼ਤੀ ਕਰ ਬਾਈ ਤੁਹਾਡੀ ਤਾਂ ਆਪ ਪਰ ਮੇਰੇ ਕੋਲ ਤੁਸੀਂ ਇਸ ਤਰ੍ਹਾਂ ਦੀ ਗੱਲ ਕੀਤੀ, ਮੈਂ ਫਿਰ ਆਵਾਂਗੇ, ਉਸ ਤੋਂ ਬਾਅਦ ਦੋ ਚਾਰ ਮਹੀਨੇ ਲੱਗਣੇ ਤਾਂ
ਡਾਕਟਰ ਵਿਜੇ ਸਿੰਗਲਾ ਨੂੰ।
ਕਿਸੇ ਸਰਕਾਰ ਨੇ ਨਹੀਂ ਸੁਣੀ ਸਾਡੀ। ਤੇ ਆ ਮੇਰਾ ਮਾਸਟਰ ਬੈਠਾ ਇੱਥੇ ਜਗਸੀਰ ਸਿੰਘ, ਠੀਕ ਹੈ ਜੀ, ਉਹਨਾਂ ਨੇ ਦੇਖ ਕਿਸੇ ਨੇ ਨਹੀਂ ਸੁਣੀ, ਮਿੰਟੀ ਵੀਹ ਗੇਲੀ ਹੋ ਗਈ ਵੀ ਸਾਡਾ ਵੀ ਕੋਈ ਹੱਲ ਤਾਂ ਹੋਵੇ।
ਉਹ ਯਾਰ ਬਾਈ ਮੈਂ ਨਹੀਂ ਆਪ ਦੀ ਗੱਲ ਕਰ।
ਸਰ ਸਵਾਲਾਂ ਦੇ ਜਵਾਬ ਤਾਂ ਦਿਓ ਜੀ। ਸਵਾਲਾਂ ਤੋਂ ਭੱਜੇ ਹੋਏ ਲਾਈਵ ਤਸਵੀਰਾਂ।
ਸਤਿਕਾਰਯੋਗ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ।
ਧਲੇਵਾਂ ਕਲਾਂ ਨਗਰ ਨਿਵਾਸੀ ਬਹੁਤ ਸਤਿਕਾਰਯੋਗ ਮੇਰੇ ਬਜ਼ੁਰਗੋ, ਪਿਆਰੇ ਭਰਾਓ, ਨੌਜਵਾਨ ਵੀਰੋ, ਮੇਰੇ ਨਾਲ ਆਏ ਹੋਏ ਸਤਿਕਾਰਤ ਸਾਥੀ ਸਾਡੇ ਐਮਐਲਏ ਸਾਹਿਬ ਡਾਕਟਰ ਵਿਜੇ ਸਿੰਗਲਾ ਜੀ, ਉਹਨਾਂ ਦੇ ਨਾਲ ਜ਼ਿਲ੍ਹੇ ਦੇ ਪਾਰਟੀ ਦੇ ਪ੍ਰਧਾਨ, ਪਲੈਨਿੰਗ ਬੋਰਡ ਦੇ ਚੇਅਰਮੈਨ ਸਰਦਾਰ ਚਰਨਜੀਤ ਸਿੰਘ ਜੀ ਅੱਖਾਂ ਵਾਲੀ ਸਾਹਿਬ, ਮਾਰਕੀਟ ਕਮੇਟੀ ਦੇ ਚੇਅਰਮੈਨ ਔਰ ਜਨਰਲ ਸੈਕਟਰੀ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਚਰ ਸਾਹਿਬ।